ਜਿਹੜਾ ਨਾਮ ਹੈ ਨਾ, ਨਾਮ ਕੀ ਹੈ? ਹੁਕਮ। ਹੁਕਮ ਹੈ ਸਾਜਿਆ ਉਹਨੇ ਆਪਣਾ ਆਪ, ਹੋਰ ਕੁਝ ਨਹੀਂ ਹੈ। ਨਾਮ ਦੀ ਰਚਨਾ ਕੀਤੀ, ਔਰ ਕੀ ਕੀਤਾ? ਨਾਮ ਇੱਕ ਪਲੈਨਿੰਗ ਦਾ ਨਾਮ ਹੀ ਹੈ, ਪਲੈਨਿੰਗ ਹੈ ਉਹਦਾ। ਜੋ ਉਹਦੀ ਪਲੈਨਿੰਗ ਉਹਦੇ ਮੁਤਾਬਕ ਸ੍ਰਿਸ਼ਟੀ ਚੱਲ ਰਹੀ ਹੈ। ਜੋ ਉਹਨੇ ਪਲਾਨ ਆਪਣਾ ਉਲੀਕਿਆ, ਉਹੀ ਨਾਮ ਹੈ ਉਹਦਾ। ਉਹਦੇ ਥਰੂ ਸ੍ਰਿਸ਼ਟੀ ਚੱਲੂਗੀ, ਕੋਈ ਦਖਲ ਨਹੀਂ ਦੇ ਸਕਦਾ। ਜੋ ਇੱਥੇ ਹੋ ਰਿਹਾ, ਜੋ ਉਹਦਾ ਪਲਾਨ ਪ੍ਰੋਗਰਾਮ ਹੈ, ਉਹਦੇ ਤਹਿਤ ਹੋ ਰਿਹਾ। ਉਹਦਾ ਜੋ ਪ੍ਰੋਗਰਾਮ ਹੈ ਉਹੀ ਨਾਮ ਹੈ। ਉਹਦੇ ਪ੍ਰੋਗਰਾਮ ਮੁਤਾਬਕ ਸੂਰਜ ਚੜ੍ਹਦਾ, ਉਹਦੇ ਪ੍ਰੋਗਰਾਮ ਮੁਤਾਬਕ ਸੂਰਜ ਦੇ ਵਿੱਚ ਹੀਟ ਪਾਈ ਹੋਈ ਹੈ, ਲਾਈਟ ਪਾਈ ਹੋਈ ਹੈ। ਉਹਦੇ ਪ੍ਰੋਗਰਾਮ ਅਨੁਸਾਰ ਸੂਰਜ ਦੀ ਦੂਰੀ ਧਰਤੀ ਨਾਲ ਦੂਰੀ ਰੱਖੀ ਹੈ ਨਾਪ ਕੇ ਉਹਨੇ ਆਪ। ਜੇ ਨੇੜੇ ਕਰ ਦੇਵੇ ਇੱਥੇ ਕੋਈ ਨਹੀਂ ਜਿਉਂਦਾ ਰਹਿ ਸਕਦਾ। ਇਹ ਸਭ ਉਹਦਾ ਕੀਤਾ ਹੋਇਆ। ਅਸੀਂ ਤਾਂ ਖੋਜ ਕਰਦੇ ਹਾਂ ਨਾ ਇੰਨੀ ਦੂਰ ਹੈ ਸੂਰਜ, ਕਿਉਂ ਇੰਨੀ ਦੂਰ, ਨੇੜੇ ਕਿਉਂ ਨਹੀਂ ਸੀ ਧਰਤੀ? ਜ਼ਿਆਦਾ ਦੂਰ ਕਿਉਂ ਨਹੀਂ ਸੀ? ਜ਼ਿਆਦਾ ਦੂਰ ਹੁੰਦਾ ਜਿੰਨੀ ਹੀਟ ਸਾਨੂੰ ਚਾਹੀਦੀ ਹੈ ਇੰਨੀ ਸੀ ਮਿਲਣੀ। ਇਹ ਸਭ ਉਹਨਾਂ ਨਾਪ ਕੇ ਰੱਖੇ ਹੋਏ ਨੇ। ਜੇ ਗੜਬੜ ਹੋ ਜਾਏ ਧਰਤੀ ਨਸ਼ਟ ਹੋ ਜਾਊਗੀ, ਜੀਵਨ ਨਹੀਂ ਰਹਿ ਸਕਦਾ ਇੱਥੇ। ਅਸੀਂ ਤਾਂ ਖੋਜ ਕਰ ਲਈ ਸੂਰਜ ਇੰਨੀ ਦੂਰ ਹੈ, ਜਿਹਨੇ ਬਣਾ ਕੇ ਰੱਖਿਆ ਇੰਨੀ ਦੂਰ ਉਹਨੇ ਕਿਉਂ ਰੱਖਿਆ? ਉਹਦਾ ਪ੍ਰੋਗਰਾਮ ਹੈ, ਆਪਣੇ ਪ੍ਰੋਗਰਾਮ ਦੇ ਹਿਸਾਬ ਨਾਲ ਰੱਖਿਆ ਸਭ ਕੁਝ ਉਹਨੇ। ਆਪੀ ਨੇ ਰਚਿਓ ਨੋ
ਦੂਈ ਕੁਦਰਤ ਸਾਜੀਐ।
ਦੂਈ ਕੁਦਰਤ ਸਾਜੀ ਹੈ। ਅੜੀ ਦੂਈ ਸਾਜੀ ਹੈ। ਦੂਈ ਕੀ ਹੈ? ਦੂਈ ਮਾਇਆ ਹੈ। ਇਹ ਕੁਦਰਤ ਨਾਲ ਸਾਜੀ ਹੋਈ ਹੈ।
ਦੂਈ ਕੁਦਰਤੀ ਸਾਜੀਐ।
ਦੇਖੋ ਕੁਦਰਤ ਦੁਆਰਾ ਸਾਜੀ ਹੈ। ਕੁਦਰਤ ਕੀ ਹੈ? ਕੁਦਰਤ ਉਹਦੀ ਕਰਾਮਾਤ ਦਾ ਨਾਮ ਹੈ। ਕੁਦਰਤ ਉਹਦੀ ਕਰਾਮਾਤ ਦਾ ਨਾਮ, ਉਹਦੀ ਸ਼ਕਤੀ ਦਾ ਨਾਮ ਹੈ। ਕੁਦਰਤ ਵਿੱਚ ਕੁਦਰਤ ਹਰ ਪ੍ਰਭ ਫਿਰ ਵੀ ਇੱਕ ਹੋ ਗਈ।
ਵਸੈ ਜੀਉ।
ਵਿੱਚ ਕੁਦਰਤ ਹਰ ਪ੍ਰਭ ਵਸੇ ਜੀਉ ਕਹਿ ਕੇ ਕਰਤਾ, ਕੁਦਰਤ ਅਰ ਕਰਤਾ ਇੱਕੋ ਹੀ ਰਹੇ। ਕਾਦਰ ਅਰ ਕੁਦਰਤ ਦੋ ਨਹੀਂ ਹੁਣ। ਜਿਵੇਂ ਉਹ ਅਰ ਉਹਦਾ ਹੁਕਮ ਦੋ ਨਹੀਂ ਆਣਾ, ਇਹਦਾ ਕਾਦਰ ਉਹ ਆਪ ਹੈ, ਕੁਦਰਤ ਉਹਦਾ ਆ ਕੁਦਰਤ ਨਾਲ ਜਿਹਦੇ ਨਾਲ ਸਾਰਾ ਕੰਮ ਕੀਤਾ। ਕੁਦਰਤ ਉਹਦੀ ਕਰਾਮਾਤ ਦਾ ਨਾਮ ਹੈ। ਕਾਦਰ ਆਪ ਹੈ, ਕੁਦਰਤ ਉਹਦੀ ਹੈ, ਇੱਕੋ ਹੀ ਹੈ ਵਿੱਚ ਉਹਦੇ ਉਹੀ ਵਸਦਾ ਆਪ। ਇੱਛਾ ਵਿੱਚ ਇੱਛਾ ਸ਼ਕਤੀ ਚ ਆਪੇ ਵਸਦਾ, ਹਰ ਇੱਕ ਆਪਣੀ ਸ਼ਕਤੀ ਚ ਆਪੇ ਵਸਦਾ ਹੁੰਦਾ। ਪਾਣੀ ਦੀ ਲਹਿਰ ਸ਼ਕਤੀ ਹੈ, ਪਾਣੀ ਵਸਦਾ ਉਹਦੇ ਵਿੱਚ। ਹਾਂਜੀ,
ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ।
ਫਿਰ ਆਸਣ ਤੇ ਆਪਣੇ ਬੈਠ ਕੇ ਹੀ ਸਿਰਫ ਤੁਰਨਾ ਜਬ, ਕਿਉਂਕਿ ਉਹਦੀ ਇੱਛਾ ਸ਼ਕਤੀ ਉਹ ਕੰਮ ਕਰਦੀ ਹੈ। ਦੇਖ ਰਿਹਾ ਸਭ ਕੁਝ,
ਕਰ ਆਸਨ ਡਿਠੋ ਚਾਉ।
ਜੋ ਕੁਝ ਹੋ ਰਿਹਾ ਉਹਨੂੰ ਦੇਖ ਵੀ ਰਿਹਾ, ਬੜੇ ਚਾਅ ਨਾਲ ਦੇਖ ਰਿਹਾ, ਖੁਸ਼ੀ ਨਾਲ ਦੇਖ ਰਿਹਾ ਜੋ ਹੋ ਰਿਹਾ, ਨਾਰਾਜ਼ ਨਹੀਂ ਹੈ ਕਿਸੇ ਤੇ। ਜਦ ਚਾਅ ਆਦਮੀ ਦੇ ਵਿੱਚ ਹੁੰਦਾ ਉਹਦੇ 'ਚ ਨਫ਼ਰਤ ਨਹੀਂ ਹੁੰਦੀ।
ਜਿੱਥੇ ਚਾਅ ਉੱਥੇ ਨਫ਼ਰਤ ਨਹੀਂ ਹੁੰਦੀ। ਕੋਈ ਭਿਖਾਰੀ ਆ ਜਾਵੇ, ਜਦ ਮੁੰਡੇ ਦੀ ਜਲ ਚੜ੍ਹਦੀ, ਫਟ ਉਹਨੂੰ ਦੇ ਦਿੰਦਾ ਪੈਸੇ ਕੱਢ ਕੇ। ਜੇ ਉਹ ਆ ਜਾਵੇ, ਰੁਪਈਆ ਮੰਗ ਲਵੇ, ਕਈ ਵਾਰ ਔਖਾ ਹੋ ਜਾਂਦਾ। ਉਹਦਾ ਮੂਡ ਚਾਅ ਵਾਲਾ ਹੈ ਹਰ ਵਕਤ, ਉਹ ਹਮੇਸ਼ਾ ਦਿਆਲੂ ਹੀ ਹੈ। ਤਾਂ ਦਿਆਲੂ ਹੈ, ਚਾਅ ਹੈ ਉਹਨੂੰ। ਬੱਚੇ ਲੋਕਾਂ ਦੇ ਰਾਜਿਆਂ ਦੇ ਪੈਦਾ ਹੋ ਜਾਂਦੇ ਨੇ, ਔਲਾਦ ਨਹੀਂ ਹੁੰਦੀ, ਚਾਅ ਦੇ ਵਿੱਚ ਕਿੰਨਾ ਦਾਨ ਕਰ ਦਿੰਦੇ ਨੇ, ਕਰਦੇ ਨੇ ਦਾਨ ਕਰਦੇ ਨੇ, ਖੁਸ਼ੀ ਹੁੰਦੀ ਹੈ। ਪਹਿਲਾਂ ਕਦੇ ਨਹੀਂ ਕਰਦੇ। ਚਾਅ ਦੇ ਸੈਂਸ ਵਿੱਚ ਆਦਮੀ ਦਾ ਮੂਡ ਹੋਰ ਹੁੰਦਾ, ਦਿਆਲੂ ਹੁੰਦਾ, ਕਿਰਪਾਲੂ ਹੁੰਦਾ। ਜਾਂ ਚਾਅ ਨਹੀਂ ਹੁੰਦਾ ਫਿਰ ਉਹਦੇ 'ਚ ਗੁੱਸਾ ਹੁੰਦਾ, ਫਿਰ ਉਹਦਾ ਮੂਡ ਬਦਲਿਆ ਹੋਇਆ ਹੁੰਦਾ, ਉਹਦਾ ਮੂਡ ਚਾਅ ਵਾਲਾ ਰਹਿੰਦਾ। ਸਾਰੀ ਉਹਦੀ ਸੰਤਾਨ। ਸੁੱਖ ਔਰ ਦੁੱਖ, ਉਹ ਜੇ ਦੁੱਖ ਹੈ ਤਾਂ ਦਾਰੂ ਦੇ ਰਿਹਾ, ਉਹ ਵੀ ਚਾਅ ਹੈ ਉਹਨੂੰ ਰਾਜੀ ਕਰਨ ਵਾਸਤੇ। ਸਾਨੂੰ ਕੁਝ ਹੋਰ ਲੱਗਦਾ, ਸਾਡਾ ਮੂਡ ਹੋਰ ਤਰ੍ਹਾਂ ਦਾ, ਉਹਦਾ ਹੋਰ ਤਰ੍ਹਾਂ ਦਾ। ਸਾਨੂੰ ਕੁਝ ਹੋਰ ਲੱਗਦਾ, ਉਹਨੂੰ ਕੁਝ ਹੋਰ ਲੱਗਦਾ। ਮਹਿੰਗੀ ਤੋਂ ਮਹਿੰਗੀ ਦਵਾ ਲੈ ਕੇ ਆਉਂਦੇ ਆ ਬੱਚਿਆਂ ਵਾਸਤੇ ਅਸੀਂ। ਜੇ ਕੋਈ ਡਾਕਟਰ ਕਹੇ ਵੀ ਭਾਈ ਇਹ ਤਾਂ ਬਹੁਤ ਮਹਿੰਗੀ ਹੈ ਦਵਾਈ, ਮਹਿੰਗਾ ਟੀਕਾ, ਤਾਂ ਲਾਉਣਾ ਪੈਂਦਾ। ਕਾਹਦੇ ਲਾਉਂਦੇ? ਇਸ ਕਰਕੇ ਜਿੰਨਾ ਦੁੱਖ ਹੈ ਉਹ ਮਹਿੰਗੀ ਤੇ ਮਹਿੰਗੀ, ਜਿਹੜਾ ਦੁੱਖ ਹੈ ਉਹ ਵੀ ਮਹਿੰਗੀ ਦਵਾਈ ਹੈ, ਉਹ ਸਮਝੋ ਮਹਿੰਗੀ ਦਵਾਈ ਹੈ। ਤੇ ਨੌਵੇਂ ਪਾਤਸ਼ਾਹ ਨੂੰ ਬਹੁਤ ਮਹਿੰਗੀ ਦਵਾਈ ਮਿਲੀ ਹੈ। ਉਹ ਮਹਿੰਗੀ ਦਵਾਈ ਹੋਈ ਅੱਜ ਉਹ ਜਿੱਥੇ ਉੱਥੇ ਲਾਲ ਕਿਲੇ ਦੇ ਸਾਹਮਣੇ, ਉਸੇ ਦੀ ਕਰਾਮਾਤ ਹੈ ਮਹਿੰਗੀ ਦਵਾਈ ਦੀ। ਸਸਤੀ ਦਵਾਈ ਪੀਣ ਵਾਲੇ ਜਿਹੜੇ ਸੀ ਉਹ ਕੌਣ ਸੀ? ਸ੍ਰੀ ਚੰਦ ਵਰਗੇ ਸੀ, ਕੋਈ ਪੁੱਛਦਾ? ਉਹ ਸਸਤੀ ਪੀ ਲਈ ਉਹਨਾਂ ਨੇ, ਸ੍ਰੀ ਚੰਦ ਨੇ। ਸੰਸਾਰੀ ਲਾਲਚ ਕਰ ਲਿਆ, ਸੰਸਾਰੀ ਇੱਜ਼ਤ ਬਣੀ ਬਣਾਈ ਮਿਲ ਗਈ, ਸਿੱਧਾ ਨਹੀਂ, ਆਪ ਤਾਂ ਕੁਝ ਕਰਨਾ ਨਹੀਂ ਪਿਆ, ਚੱਕ ਕੇ Guru ਬਣਾਤਾ ਉਹਨਾਂ ਨੇ, ਆਪ ਤਾਂ ਕੁਝ ਕਰਨਾ ਨਹੀਂ ਪਿਆ। Guru Nanak ਦਾ ਲੋਕਾਂ ਨੇ ਬਾਈਕਾਟ ਕੀਤਾ, ਉਹਨੂੰ ਲੜਾਈ ਲੜਨੀ ਪਈ, ਲੜਾਈ ਲੜਨੀ ਪਈ ਢਾਈ ਸੌ ਸਾਲ। ਉਹਦੇ ਬਾਅਦ ਸਿੱਖਾਂ ਨੂੰ ਲੜਾਈ ਲੜਨੀ ਪਈ, ਖਾਲਸੇ ਨੂੰ। ਉਹਦੇ ਬਾਅਦ ਹੁਣ ਤੱਕ ਲੜਾਈ ਉਹੀ ਸ਼ੁਰੂ ਹੈ। ਕਿੰਨੀਆਂ ਸ਼ਹੀਦੀਆਂ ਹੋਈਆਂ, ਸ਼ਹੀਦੀਆਂ ਹੋਈਆਂ, ਖੋਪਰੀਆਂ ਲਹਿ ਗਈਆਂ, ਮਹਿੰਗੀ ਦਵਾਈ ਪੀਣੀ ਪੈ ਗਈ, ਪਰ ਨਾਂ ਉਹਨਾਂ ਦਾ ਹੀ ਹੈ, ਦਰਗਾਹ 'ਚ ਉਹਨਾਂ ਦਾ ਹੀ ਨਾਂ ਹੈ।
ਲਾਡਲੀ ਫੌਜ ਉਸੇ ਨੂੰ ਕਿਹਾ, ਦੂਏ ਨੂੰ ਨਹੀਂ ਕਿਹਾ। ਜਿਹਨਾਂ ਨੇ ਮਹਿੰਗੀ ਦਵਾਈ ਖਾਧੀ ਹੈ ਨਾ, ਲਾਡਲੀ ਉਸੇ ਦੇ ਨਾਲ ਲੱਗੂਗਾ, ਦੂਆਂ ਦੇ ਨਹੀਂ ਲੱਗਣਾ, ਗੋਲ ਕਾਣਿਆਂ ਦੇ। ਇਹਨੂੰ ਕਿਸੇ ਨੇ ਨਹੀਂ ਪੁੱਛਣਾ। ਹਾਂ, ਚਾਰ ਦਿਨ ਦੀ ਗੱਲ ਹੈ, ਦੁਨੀਆ ਵੀ ਚਲੇ ਜਾਣਗੇ। ਹਾਂਜੀ,
ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ।
ਕੁਦਰਤ ਨੂੰ।